ਕਰ ਭਲੀ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਅੱਜ ਬੇਨਤੀਆਂ ਕਰਨ ਆਏ ਸੀ। ਸੁੱਖ ਸ਼ਾਂਤੀਆਂ ਬਖਸ਼ਣ ਰਾਜਾ ਸਾਹਿਬ, ਦੁੱਖਾਂ ਕਸ਼ਟਾਂ ਕਲੇਸ਼ਾਂ ਦਾ ਨਾਸ਼ ਕਰਨ। ਲਓ ਜੀ, ਦੀਪਾਵਲੀ ਆ ਰਹੀ ਹੈ। ਰਾਜਾ ਸਾਹਿਬ ਦੀਆਂ ਪਿਆਰ ਵਾਲੀਆਂ ਸੰਗਤਾਂ ਨੇ ਬੜੀ ਰੂਹ ਨਾਲ ਦਰਬਾਰ ਸਜਾ ਰਹੀਆਂ, ਜੈ ਜੈਕਾਰ ਹੋ ਰਹੀ ਹੈ। ਹੁਣ 8:30 ਦੇ ਆਸ-ਪਾਸ ਟਾਈਮ ਹੋ ਗਿਆ ਰਾਤ ਦਾ, ਤੇ ਜਾਣ ਨੂੰ ਦਿਲ ਨਹੀਂ ਕਰਦਾ। ਡਰਾਈਵਰ ਹਾਕਾਂ ਮਾਰਦਾ, ਕਹਿੰਦਾ, "ਭਾਜੀ ਆ ਜਾਓ।" ਮੈਂ ਕਿਹਾ ਜੀ, ਅਸੀਂ ਅੱਜ ਇੱਥੇ ਹੀ ਹਾਜ਼ਰੀ ਭਰਨੀ ਰਾਜਾ ਸਾਹਿਬ ਦੇ ਦਰਬਾਰ ਤੇ। ਧੰਨ ਧੰਨ ਰਾਜਾ ਬਲੀ ਕਰ ਭਲੀ। ਰਾਜਾ ਸਾਹਿਬ ਜੀ ਦੇ ਅੱਗੇ ਇੱਧਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਹੈ ਤੇ 50 ਤੋਂ 70 ਪਾਠਾਂ ਦੀ, ਅਖੰਡ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਹੈ। ਠੀਕ ਹੈ ਜੀ। ਜੈ ਰਾਜਾ ਬਲੀ ਕਰ ਭਲੀ। ਬੜੀਆਂ ਪਿਆਰ ਵਾਲੀਆਂ ਸੰਗਤਾਂ, ਇੱਕ ਤੋਂ ਇੱਕ ਵੱਧ ਕੇ ਹੈ। ਵਾਹ, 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 ਕਿਆ ਬਾਤ ਹੈ। ਜੈ ਰਾਜਾ ਬਲੀ ਕਰ ਭਲੀ, ਜੈ ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਹਾਂਜੀ। ਸਤਿਨਾਮ, ਸਤਿਨਾਮ, ਸਤਿਨਾਮ। ਓੰਕਾਰ ਸਤਿਨਾਮ, ਸਤਿਨਾਮ, ਸਤਿਨਾਮ। ਦੇਖੋ ਜੀ, ਰਾਜਾ ਸਾਹਿਬ ਜੀ ਦੇ ਦਰਬਾਰ ਤੇ ਜਿਹੜਾ ਆ ਗਿਆ, ਜਿਹੜਾ ਰਾਜੇ ਦਾ ਹੋ ਗਿਆ, ਰਾਜਾ ਉਹਦਾ ਹੋ ਗਿਆ। ਰਾਜਾ ਬਲੀ। ਬਹੁਤ ਹੀ ਆਨੰਦ ਆਉਂਦਾ ਹੈ ਆ ਕੇ, ਜਾਣ ਨੂੰ ਦਿਲ ਨਹੀਂ ਕਰਦਾ, ਪਰ ਕੁਛ ਮਜਬੂਰੀਆਂ ਬਣ ਜਾਂਦੀਆਂ ਬੰਦੇ ਦੀਆਂ, ਜਿਨ੍ਹਾਂ ਕਰਕੇ ਆਉਣ ਜਾਣ ਚੱਲਿਆ ਰਹਿੰਦਾ ਇਸੇ ਤਰ੍ਹਾਂ ਹੀ। ਜੈ ਰਾਜਾ ਬਲੀ ਕਰ ਭਲੀ, ਸੁੱਖ ਸ਼ਾਂਤੀਆਂ ਬਖਸ਼ੋ। ਹੁਣ ਅਜੇ ਵੀ ਸੰਗਤਾਂ ਲੱਗੀਆਂ ਹੋਈਆਂ ਦਰਬਾਰ ਨੂੰ ਸਜਾਉਣ ਵਾਸਤੇ। ਹਾਂਜੀ।
ਇੱਧਰ ਮਹੰਤ ਪੂਰਨ ਦਾਸ ਜੀ ਹੋਰਾਂ ਦਾ ਦਰਬਾਰ ਹੈ। ਜੈ ਰਾਜਾ ਬਲੀ। ਇੱਧਰ ਰਾਜਾ ਸਾਹਿਬ ਦੇ ਚਿਰਾਗ ਚੱਲਦੇ ਆ। ਜੈ ਰਾਜਾ ਬਲੀ, ਜੈ ਰਾਜਾ ਬਲੀ ਕਰ ਭਲੀ। ਮਹੰਤ ਪੂਰਨ ਦਾਸ ਜੀ ਰਾਜਾ ਸਾਹਿਬ ਤੋਂ ਬਾਅਦ ਕਹਿੰਦੇ ਗੱਦੀ ਨਸ਼ੀਨ ਸਨ। ਫਿਰ ਇਹਨਾਂ ਨੇ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਤਾ। ਇੱਥੇ ਨਾਲ ਹੀ ਰਾਜਾ ਸਾਹਿਬ ਦਾ ਇੱਕ ਹੋਰ ਸਥਾਨ ਹੈ, ਤਪ ਸਥਾਨ ਗੁਣਾ ਚੌਰ। ਤੇ ਰਾਜਾ ਸਾਹਿਬ ਜੀ ਦਾ ਖੂਹ ਵੀ ਹੈ, ਤਲਾਬ ਵੀ ਹੈ। ਬਹੁਤ ਖੂਬਸੂਰਤ ਦਰਬਾਰ ਹੈ। ਧੰਨ ਧੰਨ ਮਹੰਤ ਪੂਰਨ ਦਾਸ ਜੀ ਮਹਾਰਾਜ। ਇਸ ਦਰਬਾਰ ਤੇ ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਪੂਰਨ ਦਾਸ ਜੀ, ਇੱਧਰ ਚਿਰਾਗ ਆ ਗਏ। ਧੰਨ ਧੰਨ ਰਾਜਾ ਬਲੀ ਕਰ ਭਲੀ। 8:30, 9 ਵੱਜ ਗਏ ਹੈ, 9 ਦਾ ਆਸ-ਪਾਸ ਹੋ ਚੱਲਿਆ ਮੈਂ ਕਿਹਾ ਟਾਈਮ। ਸੰਗਤਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ। ਬਹੁਤ ਪਿਆਰ ਵਾਲੀਆਂ ਰੂਹਾਂ ਜਿਹੜੀਆਂ ਰਾਤ ਬਰਾਤੇ ਰੁਕਦੀਆਂ ਵੀ ਆ ਇੱਥੇ ਆ ਕੇ। ਜੈ ਰਾਜਾ ਬਲੀ ਕਰ ਭਲੀ, ਜੈ ਰਾਜਾ ਬਲੀ ਕਰ ਭਲੀ।